ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਅਸੀਂ ਬਣਾ ਕੇ ਦੇਣ ਲੱਗੇ ਬੱਚਿਆਂ ਨੂੰ। ਕੀ ਬਣਾਉਣ ਲੱਗੇ?
ਬੜਗੜ।
ਬਰਗਰ। ਬੱਚੇ ਮੰਗਣ ਦੇ ਸੀ ਕੁਛ ਖਾਣ ਨੂੰ ਤੇ ਅਸੀਂ ਕਿਹਾ ਤੁਹਾਨੂੰ ਘਰੇ ਬਣਾ ਦਿੰਦੇ ਆ।
ਬੜਗੜ। ਕੱਲ ਕਹਿੰਦੇ ਮੈਨੂੰ ਬਾਜ਼ਾਰੋਂ ਲਿਆ ਕੇ ਦੋ, ਮੈਂ ਕਿਹਾ ਮੈਂ ਬਾਜ਼ਾਰੋਂ ਨਹੀਂ ਲਿਆ ਕੇ ਦੇਣਾ, ਬੜਗੜ ਘਰੇ ਬਣਾ ਦੂੰਗੀ।
ਤੇ ਅੱਛਾ, ਤੇ ਬਰਗਰ ਦੇ ਨਾਲ ਦੇਖਦੇ ਹਾਂ ਹੋਰ ਕੀ ਕੀ ਬਣਦਾ ਵਾ। ਫਿਲਹਾਲ ਤੇ ਹਜੇ ਬਰਗਰ ਦੀ ਤਿਆਰੀ ਚੱਲਣ ਲੱਗੀ ਆ। ਤੇ
ਨਾਲ ਨਾਲ ਪਤਾ ਹੋਰ ਕੁਛ ਵੀ ਬਣ ਜਾਂਦਾ ਹੁੰਦਾ।
ਤੇ ਹੋਰ ਸਾਡੀ ਇੱਕ ਚੀਜ਼ ਨਹੀਂ ਬਣਦੀ, ਨਾਲ ਨਾਲ ਇੱਕ ਦੋ ਚੀਜ਼ਾਂ ਹੋਰ ਬਣ ਜਾਂਦੀਆਂ ਹੁੰਦੀਆਂ। ਤੇ ਦੇਖ ਲਓ ਜੀ, ਸਵੀਟ ਕੋਰਨ ਉਹ ਬੋਇਲ ਹੋ ਗਏ ਨੇ ਤੇ ਸਮਾਨ ਰੈਡੀ ਹੈ ਥੋੜ੍ਹਾ ਜਿਹਾ, ਬਾਕੀ ਤਿਆਰ ਹੋਣਾ ਅਜੇ।
ਬੱਚਿਆਂ ਨੂੰ ਮੈਂ ਕਿਹਾ ਸਵੀਟ ਕੋਰਨ ਬਣਾ ਦਾਂਗੇ, ਸਵੀਟ ਕੋਰਨ ਹੀ ਬਣਾ ਦਾਂਗੇ।
ਤੇ ਇਹ ਚਟਨੀ ਤਿਆਰ ਹੋਣ ਲੱਗੀ ਆ ਆਪਣੇ ਘਰ ਘਰ ਦੀ ਚਟਨੀ, ਧਨੀਏ ਦੀ
ਧਨੀਏ
ਧਨੀਏ ਦੀ ਚਟਨੀ ਤਿਆਰ ਹੋਣ ਲੱਗੀ ਹੈ। ਤੇ ਬਾਕੀ ਹੁਣ ਬੱਚਿਆਂ ਨੂੰ ਬਣਾ ਕੇ ਖਵਾਉਂਦੇ ਆ ਬਰਗਰ, ਹਾਂ ਬਰਗਰ।
ਬਰਗਰ ਬੜਗੜ।
ਤੇ
ਮਿਕਸੀ ਵੀ ਸਾਫ਼ ਕਰਨ ਵਾਲੀ ਹੈ।
ਚਲੋ ਠੀਕ ਹੈ ਜੀ।
Yes, tomato ketchup
tomato ketchup ਉਹ ਦਾ ਕਿਹਦੇ ਪਿਆ?
ਹਾਂ, ਉਹਨੇ ਖੱਟੇ ਨਹੀਂ ਖਾਣੇ ਸਵੀਟ ਕੋਰਨ, ਥੋੜ੍ਹੀ ਪਾਈ ਚਟਨੀ।
ਜੰਮਦੇ ਆ।
ਹਾਏ ਹਾਏ,
ਚਲੋ ਅੱਧੇ ਤੇ ਭੁੰਜੇ ਅੱਧੇ ਭੁੰਜੇ
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਦੋ ਡਿੱਗੇ, ਦੋ ਅੱਧੇ ਨਹੀਂ।
ਸੁੱਟਤੇ ਆ।
ਆ ਆ ਗਈ।
ਆ ਦੇ ਆ ਉਹਨੂੰ।
ਦੋ ਉਹ ਡਿੱਗੇ, ਦੋ ਉਹ ਡਿੱਗੇ ਨਾ,
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਐ ਜਿੱਦਾਂ ਨਿਸ਼ਾਨੀ ਨਹੀਂ ਹੁੰਦੀ। ਹੂੰ ਪੁਣ ਕੇ ਕੱਢ ਲਾ ਸਾਰੇ ਇੱਕੋ ਵਾਰੀ।
ਨਹੀਂ, ਇਹ ਕਿੱਥੋਂ ਲਿਆਏ?
ਏਦਾਂ ਇਹ ਕਿੱਥੋਂ ਲਿਆਏ?
ਇਹ ਚੀਜ਼ ਮਿਲਦੀ ਨਾ। ਇਹ ਕਿੱਥੋਂ ਲਿਆਏ?
ਹਾਂਜੀ, ਕੀ ਖਾਓ ਸਵੀਟ,
ਪਾਪਾ ਦੇ
ਆ ਵੇਖ, ਮੇਰੇ ਕੋਲ ਵੀ ਹੈਗੇ ਆ।
ਖਾਓ ਖਾਓ ਤੁਸੀਂ ਸਵੀਟ ਕੋਰਨ।
ਤੇ ਟੀਟੀ ਦੇ
ਆ ਬਾਜ਼ਾਰੋਂ ਲਿਆਏ? ਬਾਜ਼ਾਰੋਂ
ਨਾਨੀ ਦੇ
ਨਹੀਂ, ਉਹ ਪਹਿਲਾਂ ਹੀ ਦੇ ਲੈ ਕੇ ਸੀ, ਪਹਿਲਾਂ ਹੀ ਲੈ ਕੇ ਰੱਖੇ ਸੀ। ਖਾਓ ਤੁਸੀਂ, ਦਿਖਾਓ ਟੇਸਟੀ, ਦੱਸੋ ਵੀ ਖਾ ਕੇ ਖਾ ਕੇ ਦੱਸੋ ਟੇਸਟੀ।
ਇਧਰ ਤੂੰ ਖਾਓ, ਮੈਂ ਚਾਹਤੀ ਹੂੰ ਤੂੰ ਖਾਓ।
ਮੈਂ ਖਾਵਾਂ ਪਹਿਲੇ, ਤੁਸੀਂ ਨਹੀਂ ਖਾਣੇ?
ਨਹੀਂ, ਮੈਂ ਅੰਮਾ ਉਹ ਉਹ ਬਾਰੇ
ਆਹਾ ਹਾ, ਕਿਆ ਬਾਤ ਹੈ।
ਮੈਂ ਨਹੀਂ ਆਈ, ਮੈਂ ਅੰਮਾ ਉਹ ਬਾਰੇ।
ਮੰਮਾ ਨੇ ਨਹੀਂ ਖਾਣੇ ਇਹੋ ਭਾਈ, ਬਸ ਉਹ ਖਾ ਕੇ ਵੇਖੋ ਤੁਸੀਂ ਵੀ, ਟੇਸਟ ਕਰੋ ਪਹਿਲੇ ਤੁਸੀਂ ਵੀ, ਦੱਸਿਓ ਜਰਾ।
ਮੈਂ ਪਾਸ ਹੋ ਗਈ, ਮੈਂ ਪਾਸ ਹੋ ਗਈ, ਮੈਂ ਪਾਸ ਹੋ ਗਈ।
ਵਧੀਆ ਬਣੇ, ਵਧੀਆ।
ਬਸ ਬਾਕੀ ਹੁਣ ਮੈਂ ਨਾ ਚਟਨੀ ਬਣਾ ਲਈ ਹੈ।
ਮੈਨੂੰ ਭੁੱਖ। ਲਓ ਜੀ।
ਉਹ ਮਿੱਠੀ ਚਟਨੀ ਨਹੀਂ ਹੈਗੀ, ਗੁੜ ਤੇ ਇਮਲੀ ਵਾਲੀ।
ਕੋਈ ਨਹੀਂ, ਉਹੀ ਟਮਾਟਰ ਚੌਪ ਹੀ ਲਾ ਲਾਂਗੇ।
ਇਹੀ ਲਾ ਲਾਂਗੇ ਟਮਾਟਰ, ਫਿਰ ਕੱਲ ਬਣਾ ਲਾਂਗੇ ਬਾਅਦ ਚ।
ਟਮਾਟਰ ਕੈਚਅਪ।
ਮਿੱਠੀ ਕੇ ਧਰਦਾ ਉਨੀ ਦੇਰ ਜਿੰਨੀ ਦੇਰ ਕਰਨੇ ਪਾਏ ਆ।
ਗੁੜ ਹੈਗਾ ਪਹਿਲਾਂ?
ਗੁੜ ਹੈਗਾ।
ਪਾ ਦੇ ਸਾਰਾ ਫਿਰ ਜਿੰਨਾ ਹੈਗਾ, ਬਣਾ ਲਾ, ਉਹਦਾ ਕੀ ਹੈ।
ਇਮਲੀ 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 ਇਮਲੀ।
ਇਮਲੀ ਥੱਲੇ ਪਈ ਹੈ ਤੇ ਮੇਰੀ ਚੀਜ਼ ਲਿਆਂਦੀ ਛੇਤੀ ਨਹੀਂ ਖਤਮ ਹੁੰਦੀ ਕਿਤੇ।
Oh my God, oh my God.
ਹੂੰ। ਤੇ ਨਾਲੇ ਬਣਾਈ ਕਿੰਨੀ ਹੈ ਪਿਛਲੀ? ਇੱਕੋ ਵਾਰੀ ਬਣਾਈ ਹੈ। ਚਲੋ ਬਣਾਓ ਚਟਨੀਆਂ। ਲਓ ਜੀ, ਮਟੀਰੀਅਲ ਹੋ ਗਿਆ ਜੀ ਤਿਆਰ।
Oregano,
ਇਹ ਕੀ?
chilli flakes,
ਆਲੂ ਮੈਸ਼ ਹੋ ਗਏ ਨੇ। ਇੱਧਰ ਥੋੜ੍ਹੇ ਜਿਹੇ ਸਵੀਟ ਕੋਰਨ ਮਿਕਸ ਕਰਕੇ ਵੱਖਰੇ ਰੱਖੇ ਨੇ। ਤੇ ਇਹ ਕਿਹੜਾ ਮਸਾਲਾ ਪਾਇਆ ਵਿੱਚ?
ori oregano ਹੈ, ਚਿੱਲੀ ਫਲੇਕਸ ਵੈਸੇ ਟੇਸਟ।
ਹੈਂ, ਇਹ ਕਿਉਂ ਪਾਇਆ? ਹੂੰ। ਲਓ ਜੀ, ਨਾਲ ਵਿੱਚ ਹੋ ਗਈ ਸੂਜੀ ਮਿਕਸ। ਹੂੰ। ਉਧਰੋਂ ਤੇਲ 'ਚ ਵੀ ਕੜਾਹੀ।
ਕੁੱਕੂ ਕੁੱਕੂ।
ਲਓ ਜੀ, ਟਿੱਕੀਆਂ ਨਿਕਲਣ ਲੱਗ ਪਈਆਂ।
ਟਿੱਕੀਆਂ ਆ ਗਿਆ।
ਜਿਹੜੇ ਬਾਜ਼ਾਰ ਦੀ ਬਣਾਉਂਦੇ ਆ ਨਾ ਟਿੱਕੀ, ਦੱਸਾਂ ਕਿਹੋ ਜਿਹੀ ਹੁੰਦੀ ਹੈ?
ਹੂੰ। ਆਹੋ, ਪਤਲੀ ਜਿਹੀ ਹੁੰਦੀ ਬਾਜ਼ਾਰ ਦੀ।
ਉਹ ਵੇਖੋ, ਸੁਪਰ ਪਾਵਰ ਆ ਗਈ ਤੇਰੀ, ਜਿੱਦਾਂ ਹੱਥ ਮਾਰਿਆ।
ਉਹ ਫਾਇਦਾ
ਫੇਰ ਕਰੋ, ਫੇਰ ਕਰੋ।
ਸੁਪਰ ਪਾਵਰ।
ਆਖੋ।
ਪਾਵਰ ਤੇ ਬੜੀਆਂ ਹੈਗੀਆਂ ਤੇਰੀ ਮਾਂ 'ਚ।
ਕੋਈ ਸ਼ੱਕ ਤੁਹਾਡੇ 'ਚ ਹੀ ਨਹੀਂ ਹੈਗੀਆਂ ਕਿਸੇ 'ਚ।
ਹਾਂ,
ਮੇਰੇ ਚ ਆ ਗਈ ਗੁੱਡੀ ਡਾਉਨ ਦੀ ਪਾਵਰ।
ਨੀਂਦ ਆ ਗਈ, ਨੀਂਦ ਆਉਂਦੀ
ਆਈ ਬੋਈ।
ਅੰਗੜਾਈਆਂ ਨੇ ਨੇ।
ਪਤੰਗ ਵੱਢੀ ਤਿੰਨ ਦਾ ਬਿਨਾ।
ਬਾਜ਼ਾਰ ਦੇ ਬਰਗਰ 'ਚ ਇਹੋ ਜਿਹੀ ਟਿੱਕੀ ਹੁੰਦੀ ਨਾ?
ਨਹੀਂ, ਇਹ ਤਾਂ ਥੋੜੀ ਵੱਡੀ ਹੁੰਦੀ ਹੈ। ਨਹੀਂ ਇੰਨੇ ਨਹੀਂ, ਇਹ ਤਾਂ ਥੋੜੀ ਮੋਟੀ ਹੁੰਦੀ ਹੈ।
ਨਹੀਂ, ਪਤਲੀ ਇੰਨੀ ਹੁੰਦੀ ਆ।
ਉਹ ਜਿਹੜਾ
ਨਹੀਂ, ਇੰਨੀ ਹੁੰਦੀ ਆ, ਫਰਾਈ ਕਰਕੇ ਹੋ ਜਾਂਦੀ ਆ।
ਉਹ ਭਈਏ ਜਿਹੜੇ ਹੁੰਦੇ ਨਾ, ਉਹ ਕਰਦੇ ਇੰਨੀ ਕੁ ਪਤਲੀ।
ਉਹ ਜਿਹੜਾ ਭੰਡਾਰੀ ਦੇ ਨਾਲ, ਉਹਦੀ ਇੰਨੀ ਬਦਲੀ ਹੁੰਦੀ ਆ।
ਹਾਂ
ਆਹੋ, ਆਪਣੀ ਘਰ ਦੀ ਵੇਖਿਓ ਹੁਣ ਟਿੱਕੀ ਦਾ ਸਾਈਜ਼।
ਏਡਾ ਮੋਟੀ।
ਹਾਂ,
ਤੇ ਆਹ ਲਓ, ਦੋ ਨਿਕਲ ਵੀ ਗਈਆਂ, ਕਿਆ ਬਾਤ ਹੈ। ਹੁਣ ਵੇਖਿਓ ਟਿੱਕੀਆਂ ਆਪਣੀਆਂ ਨਿਕਲਦੀਆਂ
ਟਿੱਕੀ ਵੀ ਖਾਵਾਂਗੇ ਨਾਲ ਨਾਲ।
ਨਾ। ਤੇ ਅੱਜ
ਸ਼ੈਫ ਸਾਹਿਬ,
ਆ ਤੁਹਾਡੀ ਟਿੱਕੀ ਦਾ ਮਾਲ ਆ, ਉਹ ਮੇਰੀ ਟਿੱਕੀ ਆ।
ਕਿਉਂ
ਕਿਉਂਕਿ ਮੈਂ ਮਟਰ ਮੁਟਰ ਵਾਲੀ ਨਹੀਂ ਖਾਣੀ।
ਨੱਲਾ ਹੈਂ।
ਸਵਿਮਿੰਗ ਪੂਲ
ਉਹਦਾ ਮਾੜਾ ਮੋਟਾ ਝਾੜ ਦੇ ਦੀਵਾਨ ਤੇ ਉਹਨੇ ਸੌ ਜਾਣਾ ਮੈਨੂੰ ਲੱਗਦਾ ਉੱਥੇ ਹੀ।
ਚਾਰ ਹੁਣ ਵੇਖਣ ਦਾ ਨਾ ਸੋਹਣਾ।
ਸੌ ਜਾਣਾ ਸੌ ਜਾਣਾ ਉਹਨੇ।
ਹੂੰ।
ਸੁੱਤਾ ਨਹੀਂ ਦੁਪਹਿਰੇ ਨਾ।
ਕਿੱਡੀ ਛੋਟੀ ਬ੍ਰੈਡ ਆ, ਐਡਾ ਪੀਸ ਹੁੰਦਾ ਉਹ।
ਲਓ ਜੀ,
ਕੀ ਵੇਖੋ ਫਿਰ ਤੁਸੀਂ
ਚੈੱਕ ਕਰੋ ਜੀ ਟਿੱਕੀ ਦਾ ਸਾਈਜ਼,
ਕਿੰਨੀ ਕੁਰਕੁਰੀ,
ਜਿੱਡਾ ਬੰਦ ਓਡੀ ਟਿੱਕੀ।
ਕਿੰਨੀ ਕੁਰਕੁਰੀ ਆ।
ਬਾਜ਼ਾਰ ਦੇ ਬੰਦ ਵਿੱਚ ਤੇ ਐਂ ਪਤਲੀ ਜਿਹੀ ਟਿੱਕੀ ਹੁੰਦੀ, ਟਿੱਕੀ ਤੇ ਲੱਭਦੀ ਨਹੀਂ।
ਉਹ ਸਰਦਾਰ ਵੱਡੇ ਖਾਂਦਾ।
ਤੇ ਇੱਥੇ ਸਾਡੇ ਬੰਦ 'ਚ ਹੁਣ ਟਿੱਕੀ ਪੈਣੀ ਹੈ ਤੇ ਪਤਾ ਲੱਗ ਜਾਣਾ
ਪਨੀਰ ਪਾਉਣ ਦੀ ਲੋੜ ਹੀ ਨਹੀਂ ਪੈਣੀ।
ਵੀ ਹੋਰ ਚੀਜ਼ ਪਾਉਣ ਦੀ ਲੋੜ ਹੀ ਨਹੀਂ ਪੈਣੀ।
ਉਹ ਉਹ ਤੇ ਹੈ ਨਹੀਂ।
ਕੀ ਨਹੀਂ ਹੈਗਾ।
ਰੂਈ
ਟਰਨਿਕ ਕਹਿੰਦੇ ਨੇ, ਕੀ ਕਹਿੰਦੇ ਉਹਨੂੰ?
ਮੈਨੂੰ ਨਹੀਂ ਪਤਾ।
ਕੁਛ ਨਾਮ ਮੈਨੂੰ ਮੂੰਹ 'ਚ ਨਹੀਂ ਆਉਂਦਾ।
ਹੂੰ ਹੂੰ ਲਓ ਜੀ, ਟਿੱਕੀ ਤੇ ਟਿੱਕੀ ਨਿਕਲੀ ਜਾ ਰਹੀ ਹੈ।
ਟਿੱਕੀ ਤੇ ਟਿੱਕੀ,
ਹੂੰ
ਮਿੰਟੋ ਮਿੰਟ ਨਿਕਲੇ।
ਟਿੱਕੀ ਤੇ ਟਿੱਕੀ।
ਟਿੱਕੀ ਤੇ ਟਿੱਕੀ।
ਇਹ ਵਿਆਹ ਵਰਗੀਆਂ ਟਿੱਕੀਆਂ ਨੇ,
ਆਹੋ, ਉਦੋਂ ਵੀ ਜਦੋਂ ਪਾਰਟੀ ਤੇ ਗਏ ਹਾਂ ਨਾ ਰਾਤੀ ਮੰਗਲਵਾਰ, ਟਿੱਕੀ ਨਹੀਂ ਇੰਨੀ ਟਿੱਕੀ ਸੀ
ਉਹ ਉਹ ਤੇ ਜ਼ਿਆਦਾ ਮੋਟੀਆਂ ਹੁੰਦੀਆਂ।
ਮੋਟੀ ਹੁੰਦੀ ਬੜੀ।
ਤੇ ਬੜਾ ਮਜ਼ਾ, ਬੜੀ ਸਵਾਦ ਟਿੱਕੀ ਬਣੀ ਉਹਦੇ ਵੀ। ਹੂੰ
ਜਦੋਂ ਆਪਾਂ ਉਹ ਪਿੰਡ ਵੀਰਾਂ ਦੇ ਵਿਆਹ ਗਏ ਨਾ, ਉੱਥੇ ਵੀ ਸਵਾਦ ਹੀ ਟਿੱਕੀ,
ਮੈਂ ਤੇ ਖਾਧੀ ਟਿੱਕੀ ਕੱਲੀ ਤੇ ਗੋਲ ਗੱਪੇ ਖਾਧੇ ਸੀ।
ਹੂੰ
ਸਵਾਦ ਹੀ ਟਿੱਕੀ ਉਹ।
ਹੂੰ ਇਹ ਕਿ ਜਿਹੜਾ ਵਲੋਗ ਵੇਖੇਗਾ ਉਹਦਾ ਵੀ ਜੀ ਕਰੂਗਾ, ਉਹ ਵੀ ਬਣਾਏਗਾ।
ਮੂੰਹ 'ਚ ਪਾਣੀ ਆ ਜਾਂਦਾ।
ਮੂੰਹ 'ਚ ਪਾਣੀ ਆਏ ਨਾ, ਮੂੰਹ 'ਚ ਪਾਣੀ ਰੁਕਣਾ ਨਹੀਂ।
ਤੁਹਾਡੇ ਤਾਂ ਨਹੀਂ ਆਇਆ?
ਮੇਰੇ ਤੇ ਆਈ ਜਾਂਦੇ ਮੂੰਹ 'ਚ ਪਾਣੀ। ਨਾਲ ਇੱਕ ਹੋਰ ਚੀਜ਼ ਬਣਨ ਲੱਗੀ ਜੇ। ਇਹਦਾ ਕੀ ਨਾਮ ਹੈ?
ਆਲੂ ਬ੍ਰੈਡ ਰੋਲ।
ਬ੍ਰੈਡ ਰੋਲ। ਨਾਲ ਬਣਨ ਲੱਗੇ ਬ੍ਰੈਡ ਰੋਲ।
ਨਹੀਂ, ਇਹ ਦੋ ਕੀ ਬਣਾਉਣੇ?
ਹਾਂ, ਇਹ ਦੋ ਕੀ ਬਣਾਉਣੀ ਹੈ।
ਯੂਵੀ ਖਾਂਦਾ ਨਹੀਂ।
ਹੂੰ
ਯੂਵੀ ਨੂੰ ਬਹੁਤ ਪਸੰਦ, ਪਰ ਯੂਵੀ ਅੱਜ ਨਹੀਂ ਖਾਊਗਾ ਕਿਉਂਕਿ ਉਹ ਚ ਮਟਰ ਪਾਤੇ, ਮੈਂ ਸਵੀਟ ਕੋਰਨ ਪਾਤੇ।
ਨਾ,
ਸਵੀਟ ਕੋਰਨ ਤੇ ਖੈਰ ਖਾ ਲੂਗਾ, ਮਟਰ ਨਹੀਂ ਖਾ ਲੈਣਾ।
ਆਪਣੀ ਮਰਜ਼ੀ ਹੋਵੇ ਤੇ ਖਾ ਲੈਂਦਾ ਵਾ।
ਥੱਕ ਗਈ ਮੈਂ।
ਅੱਜ ਰਾਤ ਦੀ ਰੋਟੀ ਦੀ ਜਗ੍ਹਾ ਬਰਗਰ ਹੀ ਚੱਲਣਗੇ।
ਬਰਗਰ ਆ ਨਹੀਂ ਲਿਆਉਣੇ ਚੈਰੀ ਵਾਲੇ।
ਮਾੜਾ ਮੋਟਾ ਹੀ ਹੈ।
ਨਹੀਂ ਨਾ,
ਦੂਜੇ ਦੇ ਤੇਲ ਵਾਲੇ ਹੁੰਦੇ ਆ ਤੇ ਫੇਰ ਚੈਰੀ ਲੱਗੀ ਆ। ਹੂੰ ਹੂੰ
ਇਹ ਬਰਗਰ ਜੋਗੇ ਤਾਂ ਬਣ ਗਏ ਆ ਟਿੱਕੀਆਂ,
ਹੂੰ ਹੂੰ ਬਾਕੀ
ਬਰਗਰ ਜੋਗੀਆਂ ਬਣ ਗਏ। ਇਹ ਤਾਂ ਐਕਸਟਰਾ
ਬਾਕੀ ਐਕਸਟਰਾ ਟਿੱਕੀਆਂ ਬਣਦੀਆਂ ਟਿੱਕੀਆਂ।
ਟਿੱਕੀ ਖਾਵਾਂਗੇ।
ਓਏ ਹੋਏ ਹੋਏ।
ਮੂੰਹ 'ਚ ਪਾਣੀ ਆ ਜਾਣਾ ਤੁਹਾਡੇ ਵਿੱਚ।
ਟਿੱਕੀ ਵੇਖ ਕੇ ਮਜ਼ਾ ਆ ਜਾਂਦਾ, ਟਿੱਕੀ ਦਾ ਸਾਈਜ਼।
ਉਹ ਚਾਕੂ ਦਿਓ ਮੈਨੂੰ,
ਹੁਣ ਥੋੜ੍ਹੀ ਦੇਰ ਬਾਅਦ
ਬਰਗਰ ਬਣਾ ਕੇ ਤੇ ਫਿਰ ਖਾਂਦੇ ਹਾਂ।
ਬਰਗਰ ਬਣਦਾ ਹੈ, ਦਿਖਾਉਂਦੇ ਆ।
ਤੁਸੀਂ ਮੇਰੀ ਹੈਲਪ ਕਰੋ ਨਹੀਂ ਤੇ
ਹੁਣ ਕੀ ਕਰਾਂ,
ਟਿੱਕੀ ਖਾਣੀ ਕਿ ਬਰਗਰ ਖਾਣਾ?
ਪਹਿਲਾਂ ਬਰਗਰ ਖਾਂਦੇ ਹਾਂ, ਬਾਅਦ 'ਚੋਂ ਟਿੱਕੀ ਖਾਂਦੇ ਹਾਂ।
ਉਹ ਟਿੱਕੀ ਵਾਸਤੇ ਤੁਹਾਨੂੰ ਉਹ ਵੀ ਲਿਆਉਣਾ ਪੈਣਾ, ਦਹੀਂ।
ਕੀ ਕੋਈ ਨਹੀਂ, ਲੈ ਆਉਂਦੇ।
ਉਹ ਕਰੋ ਫਿਰ ਨਾਲ ਹੈਲਪ।
ਕੀ ਬਣਾਉਣਾ, ਕੀ ਕਰਨਾ?
ਟਮਾਟਰ ਕੱਟੋ, ਪਿਆਜ਼ ਕੱਟੋ।
ਅੱਛਾ, ਲਓ ਜੀ, ਆਪਾਂ ਕੱਟਣ ਲੱਗੇ ਹੁਣ ਟਮਾਟਰ ਪਿਆਜ਼, ਫਿਰ ਤੁਹਾਨੂੰ
ਬੱਚਿਆਂ ਨੂੰ ਭੁੱਖ ਲੱਗ ਗਈ ਹੈ ਨਾ।
ਹੂੰ
ਹਾਂ, ਤੁਸੀਂ ਬੋਲੋ।
ਸੇਕ ਲਾ ਥੋੜ੍ਹੇ ਥੋੜ੍ਹੇ ਜਿਹੇ, ਥੋੜ੍ਹੇ ਕਰਾਰੇ ਜਿਹੇ ਹੋ ਜਾਂਦੇ ਆ। ਉਹ ਵਿੱਚੋਂ ਜਿਹੜਾ ਹੁੰਦਾ ਨਾ, ਉਹ ਕੱਢ ਦੀ, ਉਹ ਨਿੱਕੇ ਨਿੱਕੇ ਜਿਹੇ ਹੁੰਦੇ। ਲਓ ਜੀ, ਚਟਣੀਆਂ ਹੋ ਗਈਆਂ ਤਿਆਰ ਤੇ ਹੋ ਜਾਓ ਖਾਣ ਨੂੰ ਤਿਆਰ।
ਇਹ ਤੇ ਤਿਆਰ ਬੈਠੇ ਜੇ ਕਦੋਂ ਦੇ। ਹੁਣ ਤਾਂ ਮੈਨੂੰ ਭੁੱਖ ਲੱਗ ਗਈ, ਟਾਈਮ ਹੋ ਗਿਆ ਨਾ।
ਮੈਨੂੰ ਤੇ ਬੜੀ ਭੁੱਖ ਮੈਨੂੰ ਤੇ ਆਪ ਬੜੀ ਭੁੱਖ ਲੱਗੀ ਆ ਤੇ ਮੂੰਹ 'ਚੋਂ ਪਾਣੀ ਰੁਕਣ ਨਹੀਂ ਦਿਆ, ਕਿਉਂਕਿ ਆਹ ਕਿਉਂਕਿ ਮੇਰੀ ਵੀ ਹੈ ਤੇ ਯੂਵੀ ਦੀ ਫੇਵਰਟ ਚੀਜ਼ ਹੈਗੀਆਂ ਵਾ।
ਬਾਲਟੀ ਭਰ ਜਾਣੀ ਸੀ ਹੁਣ ਤੱਕ।
ਕੱਲ੍ਹ ਦਾ ਮੰਗਦੇ ਬਰਗਰ ਤੇ ਅੱਜ ਆਪਾਂ ਘਰੇ ਹੀ ਖੁਸ਼ ਕਰ ਦਿੱਤਾ ਬਣਾ ਕੇ।
ਮੈਂ ਕੱਲ ਉਹਨੂੰ ਵੀ ਕਹਿ ਤਾ, ਮੈਂ ਕਿਹਾ ਜੇ ਕੱਲ ਕਹੇਗਾ ਤੇ ਮੈਂ ਘਰੇ ਬਣਾ ਦੂੰਗੀ।
ਹਾਂ ਆਹੋ, ਤੇ ਹੋਰ ਕੀ।
ਫਿਰ ਉਹਨੂੰ ਪਤਾ ਮਿਲੇ ਹੀ ਨਹੀਂ ਸ਼ਾਇਦ ਕੱਲ,
ਨਹੀਂ, ਕੀ ਨਹੀਂ ਮਿਲੀ?
ਹਨਾ? ਮਿਲੇ ਹੀ ਨਹੀਂ ਕੱਲ। ਗਿਆ ਹੀ ਲੈਣ ਕਿ ਨਹੀਂ ਗਿਆ ਲੈਣ?
ਨਹੀਂ ਗਿਆ ਕਿਤੇ, ਮੈਨੂੰ ਕਹਿੰਦੇ, ਮੈਂ ਮੇਰੇ ਕੋਲ ਨਹੀਂ ਜਾਇਆ ਜਾਣਾ। ਤੈਨੂੰ ਕੱਲ੍ਹ ਮੈਂ ਖੁਸ਼ ਕਰ ਖੁਸ਼ ਕਰ ਦਾਂਗਾ ਕੱਲ੍ਹ ਬਣਾ ਕੇ, ਘਰੇ ਵਧੀਆ ਬਣਾ ਕੇ ਖਵਾ ਦਾਂਗੇ। ਉਹਦੇ ਬਾਹਰ ਨਿੱਕੇ ਨਿੱਕੇ ਜਿਹੇ ਹੁੰਦੇ ਆ,
ਮੈਂ ਥੱਕ ਗਈ ਹੁਣ ਖਲੋਤੀ ਖਲੋਤੀ।
ਥੱਕ ਗਈ ਮੈਂ ਖਲੋਤੀ ਖਲੋਤੀ।
ਹੂੰ ਤੇ ਘਰ ਮੈਂ ਡਬਲ ਸਾਈਜ਼ ਹੋ ਜਾਂਦਾ, ਬਾਹਰ ਨਿੱਕੇ ਨਿੱਕੇ ਜਿਹੇ ਹੁੰਦੇ ਆ। ਤੇ ਘਰ ਦੀ ਚੀਜ਼ ਵਧੀਆ, ਨਾਲੇ ਤਾਜ਼ੀ ਫਰੈਸ਼ ਆ ਬਣਾ ਦੇਣੀ। ਉਹਨਾਂ ਦੇ ਤੜੇ ਸੇਲ ਸੜੇ
ਸੜੇ ਸੇਲ, ਤੜੇ ਸੇਲ ਚ ਟਿੱਕੀ ਕੱਢੀ ਹੁੰਦੀ।
ਇਹ ਵਿੱਚ ਕਿਸੇ ਵੇਲੇ ਉਲਟਾ ਹੋ ਜਾਂਦਾ, ਮਿਸਟੇਕ ਹੋ ਜਾਂਦੀ।
ਸੜੇ ਤੇਲ ਚ
ਸੜੇ ਤੇਲ 'ਚ ਤੇ ਟਿੱਕੀ ਵੀ ਬੰਦ ਵੀ ਕਰਾਰੇ ਕਰ ਦਿੰਦੇ ਆ।
ਟਿੱਕੀ,
ਸੋ
ਤੜੇ ਸੇਲ ਚ
ਨਾ ਤੜੇ ਤੇਲ 'ਚ ਹੈ ਹੈ ਮਟਰ ਰਹਿਣ ਦੇ, ਚੂਸ ਲੈਣਾ ਉਹਨੇ।
ਆਪਾਂ ਲਾਵਾਂਗੇ ਬਟਰ। ਜ਼ਿਆਦਾ ਨਹੀਂ ਕਰਨਾ। ਤੇ ਇੱਕ ਵਾਰੀ ਤੂੰ ਕੋਠੇ ਦਾ ਦਰਵਾਜ਼ਾ ਵੇਖ ਆਓ।
ਬਾਅਦ ਚ ਵੇਖ ਆਉਣਾ ਵਾ, ਮੈਂ ਘਰੇ ਹੀ ਆ, ਘਬਰਾਈ ਕਿਉਂ ਜਾਂਦੀ, ਡਰੀ ਕਿਉਂ ਜਾਂਦੀ ਆ?
ਮੈਂ ਜਿੰਨੀ ਦੇਰ ਫਰਾਈ ਕਰਨੀ ਆ, ਤੁਸੀਂ ਉਨੀ ਦੇਰ ਹੋ ਆਓਗੇ ਨਾ।
ਕੋਈ ਨਹੀਂ ਹੋ ਆਉਣਾ।
ਨਹੀਂ ਕਰਨੀ ਤੇ ਤੁਸੀਂ ਹੋ ਜਾਓਗੇ।
ਇੱਥੇ ਕਿਸੇ ਦੀ ਮਾਈ ਦੀ ਲਾਲ ਦੀ ਇੰਨੀ ਹਿੰਮਤ ਨਹੀਂ ਗਈ ਉੱਤੋਂ ਆ ਜੇ। ਨਾਲੇ ਉਹ ਬੂਹਾ ਮਾਰ ਕੇ ਗਏ ਹੋਣਗੇ,
ਉਹ ਤੇ ਮਾਰ ਕੇ ਗਏ ਹੋਣਗੇ ਇੱਕ ਵਾਰੀ ਆਪਣੀ ਜ਼ਿੰਮੇਵਾਰੀ।
ਉਹ ਐਡੇ ਕੱਚੇ ਕੂਲੇ ਨਹੀਂ ਗਏ,
ਨਹੀਂ, ਫਿਰ ਵੀ ਆਪਣੀ ਜ਼ਿੰਮੇਵਾਰੀ।
ਬੂਹਾ ਖੁੱਲ੍ਹਾ ਛੱਡ ਗਏ ਹੋਣਗੇ। ਮਣੀ ਭਾਜੀ ਗ੍ਰੇਟ ਨੇ, ਪਰ ਜੰਮੇ ਥੋੜ੍ਹੀ ਲੇਟ ਨੇ। ਲਓ ਜੀ, ਮੱਖਣ ਲਾ ਕੇ ਬੰਦ ਸੇਕ ਤੇ ਤੇ ਹੁਣ ਰੱਖਾਂਗੇ ਮਟੀਰੀਅਲ।
ਚਲੋ ਅੰਦਰ ਲੈ ਕੇ ਚੱਲੋ ਸਮਾਨ ਥੋੜਾ ਥੋੜਾ। ਬਸ ਹੋ ਗਿਆ ਹੁਣ।
ਅੱਛਾ, ਅੰਦਰ ਜਾ ਕੇ ਜਾਉਣੇ, ਇੱਥੇ ਨਹੀਂ?
ਹੂੰ ਚਟਨੀਆਂ ਵੀ ਲੈ ਜਾਓ, ਆ ਵੀ ਲੈ ਜਾਓ, ਟਿੱਕੀਆਂ ਵੀ ਲੈ ਜਾਓ। ਨਹੀਂ, ਇੱਥੇ ਨਹੀਂ, ਉੱਥੇ ਬਣਾ
ਚਲੋ ਜੀ, ਸਮਾਨ ਅੰਦਰ ਖੜਦੇ ਹਾਂ, ਬਾਕੀ ਬਾਅਦ ਚ
ਰੈਡੀ ਕਰਕੇ ਦਿਖਾਇਓ।
ਰੈਡੀ ਕਰਕੇ ਦਿਖਾਉਂਦੇ ਤੁਹਾਨੂੰ। ਲਓ ਜੀ,
ਵੈਸੇ ਭਾਜੀ ਤੁਸੀਂ ਖਾਂਦੇ ਨਹੀਂ।
ਬੱਚੇ ਦੇ ਹੋ ਗਏ ਤਿਆਰ ਖਾਣ ਨੂੰ। ਉਹ ਭਾਈ ਸਾਹਿਬ ਫੋਨ 'ਚ ਬਿਜ਼ੀ ਆ। ਭਾਜੀ, ਚੀਜ਼ੀ ਖਾਓਗੇ? ਯਸ਼ ਭਾਜੀ, ਉਹਨਾਂ ਨੂੰ ਫੋਨ 'ਚੋਂ ਨਿਕਲਣ ਦੀ ਫੁਰਸਤ ਨਹੀਂ ਹੈਗੀ। ਹੂੰ ਕਿੱਦਾਂ ਖਾਧੀ ਟਿੱਕੀ? ਕਿੱਦਾਂ ਟਿੱਕੀ? ਹਾਂ, ਓਕੇ ਰਿਪੋਰਟ। ਇਹ ਸਾਡੇ ਸ਼ੈਫ ਆਏ, ਥੱਕ ਗਏ ਨੇ ਬਣਾ ਬਣਾ ਕੇ ਮਟੀਰੀਅਲ।
ਕਦੋਂ ਦੀ ਤੇ ਲੱਗੀ ਆ ਮੈਂ ਸੱਤ ਵਜੇ ਦੀ।
ਹੁਣ ਰਾਤੀ ਨੀਂਦ ਆਊਗੀ ਵਧੀਆ ਹੈਵੀ ਖਾ ਕੇ ਚੀਜ਼।
ਆ ਕ੍ਰਿਸਪੀ
ਲਓ ਜੀ, ਆ ਗਈ ਚਟਨੀ ਤੇ ਟਿੱਕੀ।
ਟਮਾਟਰ ਟਮਾਟਰ
ਇਹਨੇ ਇਹੀ ਲਾਉਣਾ, ਪਿਆਜ਼ ਨਹੀਂ ਲਾਉਣਾ। ਲਓ ਜੀ, ਖਾ ਲਓ ਸਾਰੇ।
ਇਹਨੇ ਕੁਛ ਵੀ ਨਹੀਂ ਖਾਣਾ।
ਪਿਆਜ਼ ਕੀ ਹੁੰਦਾ ਹੈ?
ਆ ਲਓ ਜੀ, ਵੱਡੇ ਭਾਜੀ ਦਾ ਬਣ ਗਿਆ ਬਰਗਰ। ਹੁਣ
ਮੈਕਡੋਨਲਡਸ ਦਾ ਬਰਗਰ
ਮੈਕਡੋਨਲਡ ਦਾ ਬਰਗਰ ਦਾ ਵੀ ਸਾਈਜ਼ ਐਡਾ ਵੱਡਾ ਨਹੀਂ ਹੁੰਦਾ,
ਹੁੰਦਾ ਵਾ।
ਗੋਲ ਹੁੰਦਾ, ਛੋਟਾ ਹੁੰਦਾ।
ਮਹਿੰਗਾ ਕਿੰਨਾ ਵਾ?
ਉਹ 'ਚ ਪੱਠੇ ਵੀ ਪਾਏ ਹੁੰਦੇ, ਪੱਤੇ ਬਾਹਰ ਝਲਕਦੇ ਹੁੰਦੇ ਆ।
ਹਮ।
ਆਹੋ,
ਗੋਭੀ ਦਾ ਪੱਤਾ
ਗੋਭੀ ਦਾ ਨਹੀਂ ਹੁੰਦਾ,
ਜਾਂ ਪਾਲਕ ਦਾ ਹੋਊਗਾ।
ਦੂਜੀ।
ਮੂੰਹ 'ਚੋਂ ਪਾਣੀ ਨਹੀਂ ਰੁਕਣ ਦਿਆ। ਇਹ ਲੱਗਦਾ ਮੇਰੇ ਵਾਸਤੇ ਲੱਗਣ ਦਿਆ।
ਹੂੰ।
ਲਓ ਜੀ, ਆਪਣਾ ਵੀ ਤਿਆਰ ਹੋ ਗਿਆ ਜੀ।
ਲਓ ਜੀ,
ਲਓ ਜੀ, ਆਪਣਾ ਵੀ ਤਿਆਰ ਹੋ ਗਿਆ
ਯਸ਼ ਨੇ ਕੀ ਖਾਣਾ ਹੈ?
ਮੈਂ ਚਟਨੀ ਹਾਂ।
ਬਰਗਰ।
ਤੂੰ ਅੱਜ ਕਿਉਂ ਨਹੀਂ ਖਾਣਾ?
ਹੁਣ ਆਪਾਂ ਵੀ ਖਾਂਦੇ ਆ। ਕਿਉਂ ਭਾਜੀ, ਤੁਸੀਂ ਕਿਉਂ ਨਹੀਂ ਕੁਛ ਖਾਣਾ? ਰੋਟੀ ਖਾਣੀ ਹੈ? ਹੂੰ,
ਨਹੀਂ ਨਹੀਂ।
ਮੈਂ ਨਹੀਂ ਖਾਣੀ।
ਕੀ ਖਾਣਾ ਫਿਰ? ਉੱਦਾਂ ਹੀ ਖਾ ਲਓ ਟਿੱਕੀ।
ਟਿੱਕੀ ਖਾ ਲਓ।
ਜਿੱਧਰੋਂ ਦੰਦੀ ਵੜਦਾ ਟਿੱਕੀ ਆ ਹੀ ਜਾਂਦੀ ਆ। ਐਡੀ ਵੱਡੀ ਟਿੱਕੀ ਪਾ ਲਈ।
ਮਜ਼ਾ ਆਉਂਦਾ ਨਾ ਫਿਰ। ਤੇ ਬਾਹਰ ਜਿੱਧਰ
ਉਹਦੇ ਵਿੱਚ ਤੇ ਇੱਕ ਬਾਈਟ ਦੇ ਵਿੱਚ ਹੀ ਟਿੱਕੀ ਆਉਂਦੀ ਬਸ, ਬਾਜ਼ਾਰ ਦਾ ਖਾਓ ਤੇ।
ਤੇ ਬਾਹਰੋਂ ਬਰਗਰ ਲਓ ਤੇ ਬੰਦ ਹੀ ਬੰਦ ਹੁੰਦਾ, ਟਿੱਕੀ ਮਸਾਂ ਹੀ ਕਿਤੇ ਐਂਡ ਤੇ ਆਉਂਦੀ ਆ, ਫੇਰ ਪਤਾ ਲੱਗਦਾ ਕਿ ਬਰਗਰ ਹਾਂ।
ਉਹੀ ਤੇ ਕਹਿੰਦੀ, ਇੱਕ ਸਾਈਡ ਤੇ ਹੀ ਆਉਂਦੀ ਕਿਤੇ।
ਤੇ ਹੋਰ ਹੂੰ
ਬਾਹਰ ਕੁੰਡੀ ਲਾ ਕੇ ਆਏ। ਮੈਨੂੰ ਆਵਾਜ਼ ਨਹੀਂ, ਮੈਂ ਤਾਂ
ਆਜੋ ਜੀ, ਖਾ ਲਓ। ਹੂੰ,
ਕਿਸ ਤਰ੍ਹਾਂ ਦਾ ਬਣਿਆ?
ਵਧੀਆ। ਪਰ ਮੈਂ ਚਟਨੀ ਘੱਟ ਲਾਈ ਆ
ਵਧੀਆ। ਕਿਹੜੀ? ਤੁਸੀਂ ਮਿਰਚ ਵਾਲੀ ਉੱਥੇ ਹਰੀ ਕੌਲੀ ਦੇ ਵਿੱਚ ਪਈ ਜੇ ਫ੍ਰਿਜ ਦੇ ਵਿੱਚ, ਉਹ ਮਿਰਚਾਂ ਜ਼ਿਆਦਾ ਵਾਲੀ, ਉਹ ਲੈ ਆਓ।
ਸਾਰੀ ਖੱਟੇ ਵਿੱਚ। ਲਓ ਜੀ, ਸ਼ੈਫ ਦੀ ਹੁਣ ਸ਼ੈਫ ਜੀ ਸਾਡੇ ਟਿੱਕੀ ਖਾ ਰਹੇ ਨੇ। ਆਹਾ ਹਾ, ਕਿੱਦਾਂ ਦੀ ਟਿੱਕੀ ਹੈ ਜੀ? ਮਜ਼ਾ ਆ ਗਿਆ? ਰੋਟੀ ਨਾਲੋਂ ਜ਼ਿਆਦਾ ਮਜ਼ਾ ਆਇਆ ਨਾ ਅੱਜ ਡਿਸ਼ਾਂ ਖਾ ਕੇ।
ਮੈਨੂੰ ਬਰਗਰ ਨਾਲੋਂ ਜ਼ਿਆਦਾ ਟਿੱਕੀ ਸਵਾਦ ਲੱਗਦੀ, ਬਰਗਰ ਘੱਟ ਸਵਾਦ ਲੱਗਦਾ।
ਹੂੰ
ਮੈਨੂੰ ਮੈਂ ਉਹ ਘੱਟ, ਤੁਹਾਡੇ ਸਾਹਮਣੇ ਮੈਂ ਘੱਟ ਹੀ ਹਮੇਸ਼ਾ ਖਾਂਦੀ।
ਹੂੰ ਹੋ ਗਈ ਤਸੱਲੀ? ਨਹੀਂ ਹੋਈ ਤਸੱਲੀ? ਹੋਰ ਖਾ ਲਾ, ਹੋਰ ਖਾ ਲਾ, ਪਏ ਆ, ਹੋਰ ਲੈ ਆਉਂਦੇ ਆ।
ਇਹਦੀ ਨਹੀਂ ਹੋਣੀ।
ਹੂੰ ਯਸ਼, ਟੇਸਟੀ ਟਿੱਕੀ ਕਿੰਨੀ?
ਓਏ ਦੋ ਦੋ ਦੋ।
ਓਏ ਦੋ ਮੈਨੂੰ, ਦੋ ਦੋ ਮੈਨੂੰ, <laughs> ਹੋਰ ਦੋ।
ਉਹਦੇ ਵਿੱਚ ਰੱਖੋ।
ਲਓ ਜੀ, ਹੋਰ ਖਾਓ।
ਚਲੋ,
ਓਏ ਦੋ।
ਓਏ
ਪਹਿਲੇ ਖਾ ਲਓ, ਫਿਰ ਦੇ ਦੂੰਗੀ।
ਮੈਂ ਦੇ ਦੋ ਨਾ।
ਚਲੋ।
ਦੇ ਦੋ।
ਲਓ ਜੀ,
ਮੈਂ ਦੇ ਦੋ।
ਬਰਗਰ ਵੀ ਖਾ ਲਿਆ, ਟਿੱਕੀ ਵੀ ਖਾ ਲਈ ਸ਼ੈਫ ਜੀ ਨੇ।
ਚਲੋ,
ਤੇ ਠੀਕ ਹੈ ਜੀ,
ਬਸ ਹੁਣ ਸਾਡੀ ਢਿੱਡ ਭਰ ਗਿਆ।
ਢਿੱਡ ਭਰ ਗਿਆ ਉਹਨਾਂ ਦਾ,
ਇਤਨੀ ਹੈ ਖਾਣਾ ਹਾਂ।
ਮਜ਼ਾ ਆ ਗਿਆ ਅੱਜ। ਬਾਜ਼ਾਰ ਨਾਲੋਂ ਮਜ਼ਾ ਆਇਆ ਜ਼ਿਆਦਾ?
ਚੱਲ ਝੂਠਾ, ਝੂਠ ਬੋਲਦਾ ਨਾਲੇ ਹੱਸਦਾ ਵਾ। ਬਾਜ਼ਾਰ 'ਚ ਤਾਂ ਮਜ਼ਾ, ਬਾਜ਼ਾਰ 'ਤੇ ਤਾਂ ਇੰਨਾ ਮਜ਼ਾ ਆਉਂਦਾ ਨਹੀਂ ਜਿੰਨਾ ਘਰ ਬਹਿ ਕੇ ਚੀਜ਼ ਖਾਣ ਦਾ ਮਜ਼ਾ ਆਉਂਦਾ।
ਕਿੰਨਾ ਮਜ਼ਾ ਆਉਂਦਾ ਵਾ।
ਕਿੰਨਾ ਮਜ਼ਾ ਆਉਂਦਾ ਵਾ, ਦੱਸੋ ਕਿੰਨਾ ਮਜ਼ਾ ਆਉਂਦਾ?
ਬੜਾ।
ਹੂੰ
ਉਹ ਇਹਨੂੰ ਤਾਂ ਆਉਂਦਾ ਕਿਉਂਕਿ ਉਹ ਗੰਦੇ ਮੰਦੇ ਹੱਥ ਲੱਗੇ ਹੁੰਦੇ ਆ,
ਆਹ ਘਰ ਦੀ ਸਾਫ ਸੁਥਰੀ ਚੀਜ਼ ਚੀਜ਼ ਨਹੀਂ ਵਧੀਆ, ਬਾਹਰ ਦੀ ਜਿਹੜੀ ਸੜੇ ਤੇਲ ਦੇ ਵਿੱਚ ਬਣੀ ਹੁੰਦੀ ਹੈ ਅਤੇ ਪਸੀਨਾ ਪਸੀਨੀ ਇਹਦੇ ਹੱਥ ਭਈਆਂ ਦੇ ਲੱਗੇ ਹੁੰਦੇ ਆ, ਉਹ ਚੀਜ਼ ਖਾ ਕੇ ਮਜ਼ਾ।
ਵਿੱਚ ਮਸਾਲਾ ਲੱਗਾ ਹੁੰਦਾ। ਪਾਣੀ ਲੈ,
ਸੀ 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 ਹੁੰਦੀ ਹੈ, ਸੀ ਸੀ ਹੈਂ, ਇੰਨੀ ਤਿੱਖੀ ਚੀਜ਼ ਬਣਾਈ।
ਉਹਦੇ ਉੱਤੋਂ ਟੱਪ ਕੇ ਨਾ ਜਾਏ। ਚਟਨੀ ਤਿੱਖੀ ਆ।
ਲਓ ਜੀ, ਹੁਣ ਆਪਾਂ ਵੀ ਟਿੱਕੀ ਖਾਂਦੇ ਬਣਾ ਕੇ।
ਆ ਵੀ ਚਟਨੀ ਘਰ ਦੀ ਆ, ਆ ਵੀ ਚਟਨੀ ਘਰ ਦੀ ਆ, ਆ ਵੀ ਚਟਨੀ ਘਰ ਦੀ ਆ।
ਹੂੰ ਹਾਂ, ਸਾਰੀਆਂ ਆਪਾਂ ਚਟਨੀਆਂ ਘਰੇ ਤਿਆਰ ਕੀਤੀਆਂ। ਹੁਣ ਮੈਂ ਹੁਣ ਮੈਂ ਵੀ ਟਿੱਕੀ ਬਣਾ ਕੇ ਖਾਂਦਾ ਦਹੀਂ ਪਾ ਕੇ।
ਇਹ ਗੁੜ ਤੇ ਹੀ ਬਣਦੀ ਆ। ਖੁਦ ਆਪ ਕਿੰਨੀ ਥਿੱਕ ਹੋ ਗਈ।
ਹੂੰ ਚਲੋ ਠੀਕ ਹੈ ਜੀ, ਇਸੇ ਦੇ ਨਾਲ ਵੀਡੀਓ the and ਕਰਦੇ ਹਾਂ ਜੀ। ਖਾਣੀ ਹੈ ਤੇ ਕਿਸੇ ਨੇ ਘਰੇ ਬਣਾ ਕੇ ਖਾ ਲਿਓ ਜੀ। ਤੇ ਇੱਥੋਂ ਦੇ ਹੁਣ
ਨਹੀਂ, ਆ ਜਾਓ, ਮੈਂ ਦੁਬਾਰਾ ਬਣਾ ਕੇ ਖਵਾ ਦੂੰਗੀ।
ਤੇ ਚਲੋ ਠੀਕ ਹੈ ਜੀ, ਬੱਚੇ ਖਾ ਰਹੇ ਆਪਣਾ, ਅਸੀਂ ਵੀ ਖਾਂਦੇ ਹਾਂ ਹੁਣ ਬਣਾ ਕੇ ਟਿੱਕੀ ਆਪਣੀ। ਤੇ ਠੀਕ ਹੈ ਜੀ, ਇਸੇ ਦੇ ਨਾਲ ਵੀਡੀਓ the and ਕਰਦੇ ਹਾਂ ਜੀ।
ਸਤਿ ਸ੍ਰੀ ਅਕਾਲ ਤਦ ਤੱਕ।
ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਕਰ ਦੇਣਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਜੀ ਇਸੇ ਤਰ੍ਹਾਂ ਅਗਲੇ ਬਲੌਗ 'ਚ। ਚੰਗਾ ਜੀ, ਬਾਏ, ਸਤਿ ਸ੍ਰੀ ਅਕਾਲ, Bye bye.
ਸਤਿ ਸ੍ਰੀ ਅਕਾਲ, bye bye.